ਅੱਜ ਜੋ ਇਹ ਤਸਵੀਰਾਂ shivratri ਮਹਾਉਤਸਵ ਕਮੇਟੀ ਦੀਆਂ ਤੁਹਾਨੂੰ ਨਕੋਦਰ ਤੋਂ ਦਿਖਾਉਣ ਜਾ ਰਹੇ ਹਾਂ। shivratri ਦਾ ਸ਼ੁਭ ਆਰੰਭ ਜਿਹੜਾ ਹੋਣ ਜਾ ਰਿਹਾ ਹੈ, shivratri ਦੀ ਜਿਹੜੀ ਸ਼ੋਭਾ ਯਾਤਰਾ ਨਕੋਦਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਨਕੋਦਰ ਦੀ ਸਬਜ਼ੀ ਮੰਡੀ ਤੋਂ ਲੈ ਕੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਲਗਾਤਾਰ। ਔਰ R B India T V News ਦੀ ਟੀਮ, ਸਾਡੇ ਕੈਮਰਾਮੈਨ ਵਿੱਕੀ, ਉਹਨਾਂ ਵੱਲੋਂ ਕੀਤੀਆਂ ਗਈਆਂ ਤਸਵੀਰਾਂ ਕੈਪਚਰ, ਔਰ ਇਹ ਤੁਹਾਨੂੰ ਲਗਾਤਾਰ ਦਿਖਾਵਾਂਗੇ ਇਹ ਤਸਵੀਰਾਂ ਨਕੋਦਰ ਦੀਆਂ। shivratri ਕਮੇਟੀ ਘੱਟੋ ਘੱਟ ਤਕਰੀਬਨ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਆਪਣੀ ਜਿਹੜੀ ਤਿਆਰੀਆਂ ਸ਼ੁਰੂ ਕਰ ਦਿੰਦੀਆਂ ਆ, ਕਿਉਂਕਿ ਲਾਈਟਾਂ ਦਾ ਜਿਹੜਾ ਪ੍ਰਬੰਧ ਕੀਤਾ ਜਾਂਦਾ ਆ, ਕਿਉਂਕਿ ਇੱਕ ਅਲੌਕਿਕ ਦ੍ਰਿਸ਼ ਹੈ ਜਿਹੜਾ ਨਕੋਦਰ ਦੇ ਵਿੱਚ ਦੇਖਣ ਨੂੰ ਮਿਲਦਾ ਆ। ਨਕੋਦਰ ਦੀ ਪੰਜਾਬ ਦੇ ਵਿੱਚ ਜਿਹੜੀ ਨੰਬਰ ਵਨ shivratri ਜਿਹੜੀ ਜੋ ਵੀ ਇਹਨਾਂ ਵੱਲੋਂ ਅਰੇਂਜਮੈਂਟ ਕੀਤੇ ਜਾਂਦੇ ਆ, ਉਹ ਪੂਰੇ ਪੰਜਾਬ ਦੇ ਵਿੱਚ ਇੱਕ ਵਾਰੀ ਲੋਕ ਗੱਲਾਂ ਜ਼ਰੂਰ ਕਰਦੇ ਆ ਵੀ ਨਕੋਦਰ ਦੀ shivratri ਜਿਹੜੀ ਦੇਖਣ ਵਾਲੀ ਹੁੰਦੀ ਹੈ। ਔਰ ਇਹਦੇ ਵਿੱਚ ਦੂਰੋਂ ਦੂਰੋਂ ਜਿਹੜੇ ਪਾਰਟੀਸਪੇਟ ਕਰਨ ਵਾਸਤੇ ਜਿਹੜੀਆਂ ਟੀਮਾਂ ਸੱਦੀਆਂ ਜਾਂਦੀਆਂ ਆ, ਦੂਰੋਂ ਦੂਰੋਂ ਬੈਂਡ ਸੱਦੇ ਜਾਂਦੇ ਆ। ਔਰ ਇਹਦੇ ਨਾਲ ਨਾਲ ਨਕੋਦਰ ਸ਼ਹਿਰ ਦੀ ਜੋ ਵੀ ਉਹਨਾਂ ਨੇ ਆਪਣੀਆਂ ਨੇਕ ਕਮਾਈਆਂ ਵਿੱਚੋਂ ਕਮੇਟੀ ਨੂੰ ਦਸਵੰਧ ਦਿੱਤੀ ਹੁੰਦੀ ਆ, ਉਸ ਦਾ ਇੱਕ ਇੱਕ ਪੈਸੇ ਦਾ ਜਿਹੜਾ ਚੰਗਾ ਇਸਤੇਮਾਲ ਕੀਤਾ ਜਾਂਦਾ ਆ। ਪੂਰੀ ਕਮੇਟੀ ਦੀ ਆ ਪੂਰਾ ਜ਼ੋਰ ਲੱਗਾ ਹੁੰਦਾ ਆ ਵੀ ਚੰਗੀ ਚੀਜ਼ ਸਾਰੇ ਸ਼ਹਿਰ ਨੂੰ ਦੇਖਣ ਨੂੰ ਮਿਲੇ। ਪ੍ਰਬੰਧ ਵਿਵਸਥਾ ਦੇ ਵਿੱਚ ਬਹੁਤ ਵੱਡੀ ਜਿਹੜੀ ਜਿਹੜੀਆਂ ਸਾਰੀਆਂ ਟੀਮਾਂ ਵੱਲੋਂ ਜਿਹੜੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਆ, ਉੱਥੇ ਹੀ ਪ੍ਰਸ਼ਾਸਨ ਦਾ ਵੀ ਪੂਰਾ ਯੋਗਦਾਨ ਰਹਿੰਦਾ ਆ, ਨਗਰ ਕੌਂਸਲ ਦਾ ਵੱਡਾ ਯੋਗਦਾਨ ਰਹਿੰਦਾ ਆ, ਉੱਥੇ ਹੀ ਪੁਲਿਸ ਪ੍ਰਸ਼ਾਸਨ ਦਾ ਵੀ ਵੱਡਾ ਯੋਗਦਾਨ ਰਹਿੰਦਾ ਆ। ਡੀਐਸਪੀ ਓਂਕਾਰ ਸਿੰਘ ਬਰਾੜ, ਉਹਨਾਂ ਦੀ ਪੂਰੀ ਟੀਮ ਜਿਹੜੀ ਮਿਹਨਤ ਕਰਦੀ ਆ ਦਿਨ ਰਾਤ ਇੱਕ ਕਰਕੇ ਲੋਕਾਂ ਨੂੰ ਜਿਹੜਾ ਆਪਣਾ ਇਹ ਜਿਹੜਾ ਸੇਫ ਰੱਖਣ ਵਾਸਤੇ, ਔਰ ਕਿਸੇ ਤਰ੍ਹਾਂ ਦੀ ਵੀ ਕੋਈ ਹਲਚਲ ਨਾ ਹੋਵੇ, ਕੋਈ ਇੱਦਾਂ ਦੀ ਪਰੇਸ਼ਾਨੀ ਨਾ ਆਵੇ ਸੰਗਤਾਂ ਨੂੰ, ਜਿਹਦੇ ਨਾਲ ਸੰਗਤਾਂ ਪਰੇਸ਼ਾਨ ਹੋਣ, ਕਿਉਂਕਿ ਵੱਡਾ ਇਕੱਠ ਨਕੋਦਰ ਦੇ ਵਿੱਚ ਹੁੰਦਾ ਆ, ਹਜ਼ਾਰਾਂ ਸੰਗਤਾਂ ਜਿਹੜੀਆਂ ਨਕੋਦਰ ਆਉਂਦੀਆਂ ਆ। shivratri ਜਿਹੜੀ ਆ ਨਕੋਦਰ ਸ਼ਹਿਰ ਦੀ ਵਾਕਿਆ ਹੀ ਜਿਹੜੀ ਇੱਕ ਨਾਮ ਜਿਹੜਾ ਹੁੰਦਾ ਆ ਨਕੋਦਰ ਸ਼ਹਿਰ ਦੇ ਵਿੱਚ shivratri ਦਾ ਨਾਮ ਜਿਹੜਾ ਨਕੋਦਰ ਸ਼ਹਿਰ ਦੀਆਂ ਇਹਦੇ ਵਿੱਚ ਝਾਕੀਆਂ ਜਿਹੜੀਆਂ ਹੁੰਦੀਆਂ ਆ, ਬਹੁਤ ਦੂਰੋਂ ਦੂਰੋਂ ਜਿਹੜੀਆਂ ਇੱਥੇ ਨਕੋਦਰ ਪਹੁੰਚਦੀਆਂ ਆ, ਔਰ ਦੂਰੋਂ ਦੂਰੋਂ ਜਿਹੜੇ ਬੈਂਡ ਇੱਥੇ ਮੰਗਵਾਉਂਦੇ ਆ। ਲੱਖਾਂ ਰੁਪਈਏ ਦੀ ਜਿਹੜੀ ਲੋਕਾਂ ਦੀ ਸੰਗਤਾਂ ਦਾ ਇੱਕ ਇੱਕ ਜਿਹੜਾ ਪੈਸਾ ਹੁੰਦਾ ਆ, ਉਹਨੂੰ ਚੰਗੇ ਤਰੀਕੇ ਨਾਲ ਲਾ ਕੇ ਔਰ ਚੰਗੀਆਂ ਜਿਹੜੀਆਂ ਝਾਕੀਆਂ ਦਿਖਾਈਆਂ ਜਾਂਦੀਆਂ ਆ। ਵਿਰਾਟ ਸਰੂਪ ਦੀਆਂ ਜਿਹੜੀਆਂ ਝਾਕੀਆਂ ਜਿਹੜੀਆਂ ਹੁੰਦੀਆਂ ਆ ਭੋਲੇ ਸ਼ੰਕਰ ਜੀ ਦੀਆਂ, ਔਰ ਲਗਾਤਾਰ ਜਿਹੜੀਆਂ ਲੰਗਰ ਦੀਆਂ ਵੀ ਸੇਵਾਵਾਂ ਹਰ ਥਾਂ ਜਿਹੜੇ ਲਗਾਤਾਰ ਲੰਗਰ ਚੱਲਦੇ ਆ। shivratri ਮਹਾਉਤਸਵ ਕਮੇਟੀ ਦੇ ਪ੍ਰਧਾਨ ਸ਼੍ਰੀ ਨਰੇਸ਼ ਖਾਨ ਜੀ ਔਰ ਉਹਨਾਂ ਦੇ ਨਾਲ ਜਿੰਨੇ ਵੀ ਸਾਥੀ ਆ, ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀਨੀਤਾ ਜੀ ਅਤੇ ਹੋਰ ਵੀ ਮਨੂ ਭਟਾਰਾ ਜੀ, ਹੋਰ ਵੀ ਵੱਖ-ਵੱਖ ਪਤਵੰਤੇ ਸੱਜਣ, ਉਹਨਾਂ ਨਾਲ ਗੱਲਬਾਤ ਕਰਾਂਗੇ। ਔਰ ਤੁਸੀਂ ਇਹ ਤਸਵੀਰਾਂ R B India T V News ਤੇ ਨਕੋਦਰ ਤੋਂ ਦੇਖ ਰਹੇ ਹੋ। ਨਕੋਦਰ ਤੋਂ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨ ਨੇ ਵੀ ਹਾ ਆਪਣੀ ਹਾਜ਼ਰੀ ਲਗਵਾਈ ਅਤੇ ਉਹਦੇ ਨਾਲ ਨਾਲ ਸ਼ੀਤਲ ਵਿਜ ਜੀ ਵੀ ਵਿਸ਼ੇਸ਼ ਤੌਰ ਤੇ ਨਕੋਦਰ ਪਹੁੰਚੇ ਅਤੇ ਹੋਰ ਵੀ ਧਾਰਮਿਕ ਅਤੇ ਸਮਾਜਿਕ ਸ਼ਖਸੀਅਤਾਂ ਨੇ ਵੀ shivratri ਦੇ ਨਕੋਦਰ ਦੇ ਨਗਰ ਫੇਰੀ ਵਿੱਚ ਹਿੱਸਾ ਲਿਆ।
ਇਹ ਵੱਡੀਆਂ ਤਸਵੀਰਾਂ ਤੁਸੀਂ ਨਕੋਦਰ ਤੋਂ shivratri ਉਤਸਵ ਨਕੋਦਰ shivratri ਮਹਾਉਤਸਵ ਕਮੇਟੀ ਵੱਲੋਂ ਜਿਹੜਾ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਔਰ ਸਾਡੇ ਪੱਤਰਕਾਰ ਵਿੱਕੀ ਉਹਨਾਂ ਵੱਲੋਂ ਕੀਤੀਆਂ ਗਈਆਂ ਕੈਪਚਰ ਤਸਵੀਰਾਂ।
ਬੰਮ ਬੋਲੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ maha shivratri ਦਾ ਪਾਵਨ ਤਿਉਹਾਰ ਬੜੀ ਸ਼ਰਧਾ ਬੜੇ ਪੂਰਵਕ ਮਨਾਇਆ ਜਾ ਰਿਹਾ ਹੈ। maha shivratri ਉਤਸਵ ਕਮੇਟੀ ਵੱਲੋਂ ਮੈਂ ਅੱਜ ਦੇ ਦਿਨ ਦੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਖਾਸ ਕਰ ਐਨ ਆਰ ਆਈ ਵੀਰਾਂ ਦੀ ਔਰ ਪੂਰੇ ਸ਼ਹਿਰ ਨੇ ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੈ ਭੋਲੇਨਾਥ, ਜੈ ਭੋਲੇਨਾਥ।
maha shivratri ਦੇ ਪਾਵਨ ਮਹਾਉਤਸਵ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਵਯ ਆਯੋਜਨ ਕੀਤਾ ਜਾ ਰਿਹਾ ਹੈ। ਸ਼ੋਭਾ ਯਾਤਰਾ ਜਿਹੜੀ ਉਹ ਕੱਢੀ ਜਾ ਰਹੀ ਹੈ ਔਰ ਇਸ ਵਿੱਚ ਖਾਨ ਸਾਹਿਬ ਤੇ ਇਹਨਾਂ ਦੀ ਸਾਰੀ ਟੀਮ ਜਿਹੜੀ ਹੈ ਬਹੁਤ ਵਧਾਈ ਦੇ ਪਾਤਰ, ਹਰ ਸਾਲ ਬਹੁਤ ਮਿਹਨਤ ਕਰਦੇ ਆ ਇਹ ਔਰ ਸ਼ੋਭਾ ਯਾਤਰਾ ਜੋ ਆ ਹਰ ਸਾਲ ਵੱਧ ਚੜ੍ਹ ਕੇ ਜਿਹੜਾ ਹੈ ਇਹ shivratri ਦਾ ਤਿਉਹਾਰ ਜਿਹੜਾ ਮਨਾਉਂਦੇ ਆ। ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ shivratri ਦੀ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਜੈ ਸ਼ਿਵ ਸ਼ੰਕਰ, ਜੈ ਮਹਾਦੇਵ, ਹਰ ਹਰ ਮਹਾਦੇਵ।
shivratri ਦੇ ਉਪਲਕਸ਼ ਦੇ ਵਿੱਚ maha shivratri ਉਤਸਵ ਕਮੇਟੀ ਨਕੋਦਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਸੋ ਸਭ ਤੋਂ ਪਹਿਲਾਂ ਮੈਂ maha shivratri ਉਤਸਵ ਕਮੇਟੀ ਦਾ
ਬੰਮ ਬੰਮ ਬੋਲੇ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਭੂ। ਅੱਜ ਨਕੋਦਰ ਦੇ ਵਿੱਚ maha shivratri ਦੀ ਸ਼ੋਭਾ ਯਾਤਰਾ ਜਿਹੜੀ ਨਿਕਲੀ ਜਾ ਰਹੀ ਆ, ਇਹਦੇ ਵਿੱਚ ਮੈਂ ਕਹਿੰਦਾ ਪੂਰੇ ਜਿਹੜਾ ਸ਼ਹਿਰ ਆ ਉਹ ਰੰਗਮय ਹੋਇਆ ਪਿਆ ਆ। ਇਲਾਕਾ ਨਿਵਾਸੀ ਜਿਹੜੇ ਆ ਨਕੋਦਰ ਦੀ ਜਿਹੜੀ shivratri ਆ ਦੂਰੋਂ ਦੂਰੋਂ ਦੇਖਣ ਆਏ ਆ, ਕਿਉਂਕਿ ਜਿਹੜੀ ਨਕੋਦਰ ਦੀ shivratri ਆ ਉਹ ਨਰੇਸ਼ ਖਾਨ ਜੀ ਦੀ ਅਗਵਾਈ ਹੇਠ ਤੇ ਪਾ- ਪੂਰੀ maha shivratri ਦੀ ਟੀਮ ਦੀ ਅਗਵਾਈ ਹੇਠ ਪੂਰੇ ਸ਼ਹਿਰ ਦੇ ਵਿੱਚ ਤੇ ਪੰਜਾਬ ਦੇ ਵਿੱਚ ਇੱਕ ਨੰਬਰ ਦੀ shivratri ਮੰਨੀ ਜਾਂਦੀ ਹੈ। ਤੇ ਜਿਹੜਾ ਸ਼ਹਿਰ ਹੈ ਪੂਰਾ ਦੁਲਹਨ ਵਾਂਗੂ ਸਜਿਆ ਹੋਇਆ ਵਾ। ਅੱਜ ਸਾਰਾ ਹੀ ਜਿਹੜਾ ਸ਼ਹਿਰ ਹੈ ਤੇ ਇਲਾਕੇ ਨਿਵਾਸੀ ਆ ਉਹ ਭੋਲੇਨਾਥ ਜੀ ਦਾ ਆਸ਼ੀਰਵਾਦ ਲੈਣ ਆਏ ਆ। ਮੈਂ ਆਪਣੇ ਵੱਲੋਂ, ਬੀਜੇਪੀ ਪਾਰਟੀ ਵੱਲੋਂ ਤੇ ਪੂਰੇ ਚਾਵਲਾ ਪਰਿਵਾਰ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ maha shivratri ਦੀਆਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਬੰਮ ਬੰਮ ਬੋਲੇ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਭੂ।
ਜੈ ਸ਼ੰਕਰ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜੀਵਨ ਜੋਤੀ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਭੋਲੇ ਸ਼ੰਕਰ ਦੀ maha shivratri ਦੀਆਂ। ਔਰ ਅੱਜ ਦਾ ਜਿਹੜਾ ਰੌਣਕ ਮੇਲਾ ਨਾ ਸਾਡੇ ਸ਼ਹਿਰ ਦੇ ਵਿੱਚ, ਇਹ maha shivratri ਮੇਲਾ ਹੈ ਜੀ। ਤੇ ਮੈਂ ਕਿਹਾ ਨਜ਼ਾਰਾ ਬੰਨਿਆ ਪਿਆ। ਜੈਕਾਰਾ ਪੀਰ ਬਜਰੰਗੇ, ਹਰ ਹਰ ਮਹਾਦੇਵ।
ਸ਼ੰਕਰ, ਅੱਜ maha shivratri ਦੇ ਉਤਸਵ 'ਚ ਸਾਰੇ ਸ਼ਹਿਰ 'ਚ ਸ਼ੋਭਾ ਯਾਤਰਾ ਕੱਢ ਚੱਲ ਰਹੀ ਆ ਔਰ ਸ਼ਹਿਰ ਦੇ ਸਹਿਯੋਗ ਦੇ ਨਾਲ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਣ ਦਾ ਸੱਦਾ ਪੱਤਰ ਦਿੰਦਾ ਹਾਂ ਔਰ ਆਸ ਕਰਦਾ ਹਾਂ ਭੋਲੇ ਸ਼ੰਕਰ ਸਭ ਤੇ ਕਿਰਪਾ ਬਣਾਈ ਰੱਖਣ। ਜੈ ਭੋਲੇਨਾਥ।
ਆ ਜਾ। ਅੱਜ ਨਕੋਦਰ ਦੇ ਵਿੱਚ ਸਾਡੇ ਸ਼ਿਵਜੀ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਸਮੂਹ ਨਕੋਦਰ ਵਾਸੀਆਂ ਨੂੰ, ਦੇਸ਼ ਵਿਦੇਸ਼ ਵਾਸੀਆਂ ਸੰਗਤਾਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ।
ਮਹੋਤਸਵ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ, ਸਾਰੇ ਨਕੋਦਰ ਵਾਸੀਆਂ ਨੂੰ ਲੱਖ ਲੱਖ ਵਧਾਈ। ਹਰ ਹਰ ਮਹਾਦੇਵ, ਜੈ ਵੀਰ ਬਜਰੰਗੀ, ਹਰ ਹਰ ਮਹਾਦੇਵ।
ਹਾਂਜੀ, ਅੱਜ maha shivratri ਦੇ ਇਸ ਪਾਵਨ ਅਵਸਰ ਤੇ ਮੇਰੇ ਕਰਨ ਸ਼ਰਮਾ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਤੇ ਪੂਰੀ ਟੀਮ ਵੱਲੋਂ, ਆਮ ਆਦਮੀ ਪਾਰਟੀ ਪੂਰੀ ਟੀਮ ਵੱਲੋਂ, ਮੈਡਮ ਮਾਨਯੋਗ ਹਲਕਾ ਵਿਧਾਇਕ ਮੈਡਮ ਇੰਦਰਜੀਤ ਕੌਰ ਮਾਨ ਵੱਲੋਂ shivratri ਦੀਆਂ ਲੱਖ ਲੱਖ ਮੁਬਾਰਕਾਂ। ਭੋਲੇ ਸ਼ੰਕਰ ਆਪ ਜੀ ਦੇ ਸਭ ਤੇ ਕਿਰਪਾ ਕਰਨ, ਬੰਮ ਬੰਮ ਬੋਲੇ।
ਨਕੋਦਰ ਦੇ ਵਿੱਚ maha shivratri ਉਤਸਵ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਭਾਰਤ ਤੇ ਭਾਰਤ ਤੋਂ ਬਾਹਰ ਰਹਿੰਦੇ ਜਿੰਨੇ ਵੀ ਹਿੰਦੁਸਤਾਨੀ ਭਾਰਤੀ ਹਨ, ਉਹਨਾਂ ਸਾਰਿਆਂ ਨੂੰ ਇਸ maha shivratri ਦੇ ਮੌਕੇ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਅਤੇ ਭਗਵਾਨ ਸ਼ਿਵ ਕੋਲੇ ਪ੍ਰਾਰਥਨਾ ਕਰਦਾ ਹਾਂ ਕਿ ਸਾਡੇ ਭਾਰਤ ਲਈ, ਦੁਨੀਆ ਲਈ ਇਹ maha shivratri ਜਿਹੜੀ ਹੈ, ਇਹ ਖੁਸ਼ੀਆਂ ਤੇ ਖੇੜਿਆਂ ਭਰੀ ਹੋਵੇ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ ਹੀ ਭਾਰਤ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹਾਂਗਾ ਕਿ ਅੱਜ ਦੇ ਜੋ ਸਾਨੂੰ ਭਗਵਾਨ ਸ਼ਿਵ ਨੇ ਇੱਕ ਦੁਨੀਆ ਨੂੰ ਮੈਸੇਜ ਦਿੱਤਾ ਸੀ ਕਿ ਏਕਤਾ ਦਾ, ਸਿੰਪਲ ਰਹਿਣ ਦਾ ਤੇ ਆਪਣੇ ਤਿਆਗ ਦੀ ਭਾਵਨਾ ਦਾ, ਇਹ ਜਿਹੜਾ ਮੈਸੇਜ ਭਗਵਾਨ ਸ਼ਿਵ ਨੇ ਦਿੱਤਾ ਸੀ, ਸਾਨੂੰ ਆਪ ਨੂੰ ਸਾਰਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਸ ਮੈਸੇਜ ਨੂੰ ਅਡਾਪਟ ਕਰਨਾ ਚਾਹੀਦਾ ਹੈ, ਤਾਂ ਹੀ ਅਸੀਂ ਇੱਕ ਵਧੀਆ ਜ਼ਿੰਦਗੀ ਜੀ ਸਕਦੇ ਹਾਂ ਤੇ ਉਹਨਾਂ ਦੇ ਦਰਸਾਏ ਹੋਏ ਜਿਹੜੇ ਮੈਸੇਜ ਆ, ਉਹਨਾਂ ਤੇ ਚੱਲ ਸਕਦੇ ਹਾਂ।
ਹਾਂਜੀ ਮੈਮ, ਅੱਜ ਨਕੋਦਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ maha shivratri ਦੀ, ਕੀ ਕਹਿਣਾ ਚਾਹੋਗੇ?
ਜੀ, ਅੱਜ ਸਮੁੱਚੇ ਜਗਤ ਦੇ ਵਿੱਚ ਭਗਵਾਨ ਸ਼ਿਵ ਮਹਾ ਜੀ ਦਾ ਅ, maha shivratri ਉਤਸਵ ਮਨਾਇਆ ਜਾ ਰਿਹਾ ਪੂਰੀ ਧੂਮਧਾਮ ਦੇ ਨਾਲ। ਉਸ ਤਹਿਤ ਨਕੋਦਰ ਦੇ ਵਿੱਚ ਵੀ ਅੱਜ maha shivratri ਦੇ ਸੰਬੰਧ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਅੱਜ ਜਾਹੋ ਜਲਾਲ ਦੇ ਨਾਲ ਬੜੇ ਅ, ਸਾਰੀ ਸੰਗਤ ਜਿਹੜੀ ਬਹੁਤ ਉਤਸ਼ਾਹ ਦੇ ਨਾਲ ਭਗਵਾਨ ਸ਼ਿਵ ਦਾ ਜਿਹੜਾ ਹੈ shivratri ਦਾ ਦਿਨ ਮਨਾ ਰਹੇ। ਮੇਰੇ ਵੱਲੋਂ ਸਮੁੱਚੇ ਜਗਤ ਨੂੰ shivratri ਦੀਆਂ, maha shivratri ਦੀਆਂ ਲੱਖ ਲੱਖ ਮੁਬਾਰਕਾਂ ਜੀ। ਔਰ ਮੇਰੇ ਅ, ਪੂਰੇ ਹਲਕੇ ਤੇ ਪੰਜਾਬ ਤੇ ਪੂਰੀ ਦੁਨੀਆ ਦੇ ਵਿੱਚ ਵਸਦੇ ਸਾਰੇ ਹੀ ਪੰਜਾਬੀਆਂ ਲਈ ਮਹਾ ਅ, ਭੋਲੇ ਬਾਬਾ ਜਿਹੜਾ ਉਹ ਆਪਣਾ ਆਸ਼ੀਰਵਾਦ ਬਣਾ ਕੇ ਰੱਖੇ ਜੀ।
ਕੀ ਅੱਜ ਅਪੀਲ ਕਰੋਗੇ?
ਅ, ਸਭ ਨੂੰ ਅਪੀਲ ਕਿ ਜਿਸ ਤਰ੍ਹਾਂ ਅਸੀਂ ਅੱਜ ਅ, shivratri ਦਾ ਦਿਵਸ ਮਨਾ ਰਹੇ ਹਾਂ, ਪੂਰਾ ਸ਼ਹਿਰ ਜਿਹੜਾ, ਮੈਂ ਰਾਤ ਇੱਥੋਂ ਹੋ ਕੇ ਗਈ ਸੀ, ਪੂਰਾ ਸ਼ਹਿਰ ਜਿਹੜਾ ਉਹ ਦੁਲਹਨ ਵਾਂਗੂ ਸਜਿਆ ਹੋਇਆ ਬਹੁਤ ਪਿਆਰਾ ਲੱਗ ਰਿਹਾ ਸੀ। ਇਸੇ ਤਰ੍ਹਾਂ ਹੀ ਭਾਈਚਾਰਕ ਸਾਂਝ ਜਿਹੜੀ ਉਹ ਮਜ਼ਬੂਤ ਹੋਵੇ, ਅ, ਸਾਰੇ ਇਨਸਾਨ ਜਿਹੜੇ ਨੇ, ਸਾਰੀ ਲੋਕਾਈ ਮਿਲ ਜੁਲ ਕੇ ਆਪੋ ਆਪਣੇ ਇਸ਼ਟ ਦਾ ਅ, ਜਿਹੜਾ ਉਹ ਇਸੇ ਤਰ੍ਹਾਂ ਅ, ਦਿਵਸ ਮਨਾਉਣ ਤੇ ਉਸ ਪਰਮ ਪਿਤਾ ਪਰਮੇਸ਼ਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।